ਰੂਪਾ ਜੀ ਮੇਰਾ ਨਾਮ ਜੀ।
ਕਿਹੜਾ ਪਿੰਡ ਹੈ ਜੀ?
ਦਾਣਾ ਮੰਡੀ ਜੀ ਸ਼ਹਿਰ।
ਅੱਛਾ, ਕੀ ਵਾਰਦਾਤ ਕੀ ਵਾਪਰੀ ਤੁਹਾਡੇ ਨਾਲ ਜੀ?
ਮੈਂ ਜੀ ਇਹ ਪਿੰਡ ਆਸਲੋ ਤੋਂ ਛੱਡ ਕੇ ਆਦੀ ਸੱਸ ਨੂੰ ਲਗਾਉਂਦਾ ਸੀ ਜੀ। ਰਾਸਤੇ ਦੇ ਵਿੱਚ ਉਹਨਾਂ ਕੋਲ ਵਹੀਕਲ ਮਾਰਿਆ, ਮੈਨੂੰ ਸਿੱਟਤਾ। ਬਾਅਦ 'ਚੋਂ ਰਾੜਾ ਰੂੜਾ ਨਾਲ ਮੇਰੇ ਵਾਰ ਕਰਨ ਲੱਗ ਪਏ, ਮੇਰੀ ਬਾਂਹ ਤੋੜਤੀ। ਮੁੜ ਕੇ ਮੇਰੀਆਂ ਜੇਬਾਂ ਜੂਬਾਂ ਫਰੋਲਣ ਲੱਗ ਪਏ। ਮੇਰੇ ਕੋਲ 10,000 ਰੁਪਈਆ ਸੀ, ਉਹ ਵੀ ਕੱਢ ਕੇ ਲੈ ਗਿਆ। ਮੈਂ ਮੋਟਰਸਾਈਕਲ ਦੀਆਂ ਕਿਸ਼ਤਾਂ ਦੇਣੀਆਂ ਸੀ।
ਲੁੱਟ ਖੋਹ ਵਾਲੀ ਜਗ੍ਹਾ ਕਿਹੜੀ ਸੀ?
ਡੀਸੀ ਮਾਡਲ ਜੀ।
ਤੇ ਕਿਹੜਾ ਵਹੀਕਲ ਕਿਹੜਾ ਸੀਗਾ ਜੀ?
ਮੈਂ ਤਾਂ ਜੀ ਮੋਟਰਸਾਈਕਲ ਵੇਖਿਆ, ਵੈਸੇ ਉਹਨਾਂ ਕੋਲ ਗੱਡੀ ਵੀ ਸੀ, ਚਾਰ ਪੰਜ ਜਣੇ ਸੀ ਜੀ।
ਉਹਨਾਂ ਨੇ ਮੂੰਹ ਬੰਨੇ ਹੋਏ ਸੀ?
ਨਹੀਂ, ਦੋਵਾਂ ਦੇ ਮੂੰਹ ਤਾਂ ਨੰਗੇ ਸੀ ਜੀ। ਇੱਕ ਦਾ ਨਾਂ ਹੀ ਕਮਲਜੀਤ ਸੀ, ਇੱਕ ਹੋਰ ਸੀ ਲੰਮਾ ਜਿਹਾ ਜੀ। ਉਹ ਉਹਨਾਂ ਨੂੰ ਮੈਂ ਪਛਾਣਦਾ ਸੀ, ਉਹ ਪਿੰਡ ਦੇ ਹੀ ਸੀ।
ਅੱਛਾ।
ਉਹਨਾਂ ਮੇਰੀਆਂ ਜੇਬਾਂ ਜੂਬਾਂ ਫਰੋਲੀਆਂ ਜੀ।
ਕੀ ਲੁੱਟ ਖੋਹ ਕਿਦੋਂ ਨਾਲ ਕੀ ਕੀ ਹੋਇਆ? ਤੁਹਾਡੇ ਕੋਲ ਕਿੰਨੇ ਪੈਸੇ ਲੈ ਕੇ ਗਏ ਤੁਹਾਡੇ ਕੋਲੋਂ?
10,000 ਰੁਪਈਆ ਸੀ ਜੀ, ਇੱਕ ਫੋਨ ਸੀ ਜੀ। ਮੈਂ ਸ਼ੈਲਰ ਦੇ ਵਿੱਚ ਕੰਮ ਕਰਦਾ ਜੀ, ਉੱਥੋਂ ਮੈਂ ਪੈਸੇ ਲੈ ਕੇ ਆਇਆ ਸੀ।
ਸੱਟ ਕਿਹੜੀ ਜਗ੍ਹਾ ਤੇ ਮਾਰ ਕੇ ਗਏ?
ਆਹ ਜੀ ਡੋਲੇ ਦੇ ਜੀ ਬਾਂਹ ਤੋੜ ਗਿਆ ਦੋ ਜਗ੍ਹਾ ਤੋਂ।
ਨਹੀਂ, ਉਹਨਾਂ ਕੋਲ ਹਥਿਆਰ ਕੀ ਸੀ?
ਰਾੜਾ ਰੂੜਾ ਸੀ ਜੀ, ਕੁਛ ਨਾ ਕੁਛ ਹੈਗਾ ਸੀਗਾ। ਉਹ ਮੇਰੇ ਮਾਰੀ ਉਹਨਾਂ, ਮੇਰੀ ਬਾਂਹ ਟੁੱਟ ਗਈ। ਉਹਨੇ ਚਿਰ ਨੂੰ ਮੇਰੇ ਬੰਦੇ ਆ ਗਏ ਜਿਹੜੇ ਰੋਡ ਕ੍ਰੋਸ ਕਰਦੇ ਪਿਆ ਸੀ, ਉਹਨਾਂ ਮੇਰੀ ਗੈਲ ਛੁਡਵਾਈ ਜੀ, ਨਹੀਂ ਤਾਂ ਉਹਨਾਂ ਮੈਨੂੰ ਜਾਨੋਂ ਮਾਰ ਦੇਣਾ ਸੀ। ਮੋਟਰਸਾਈਕਲ ਵੀ ਮੇਰਾ ਭੰਨ ਗਿਆ ਜੀ ਸਾਰਾ, ਮੋਟਰਸਾਈਕਲ ਵੀ ਖੋਹਦੇ ਸੀ ਜੀ।
ਤੇ ਤੁਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ?
ਹਾਂਜੀ, ਦਿੱਤੀ ਹੋਈ ਦਰਖਾਸਤ ਜੀ।
ਅੱਛਾ, ਤੇ ਪ੍ਰਸ਼ਾਸਨ ਤੁਹਾਡੇ ਤੱਕ ਪਹੁੰਚਿਆ ਹੁਣ ਤੱਕ?
ਕੁਛ ਨਹੀਂ ਜੀ, ਕੁਛ ਨਹੀਂ ਹੋਇਆ ਜੀ ਅਜੇ ਤੱਕ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਆਹੀ ਮੰਗ ਕਰਨੇ ਆ ਜੀ, ਮੈਂ ਗਰੀਬ ਬੰਦਾ ਜੀ, ਦਿਹਾੜੀਦਾਰ ਬੰਦਾ ਜੀ ਮੈਂ, ਇੰਨਾ ਮੇਰੇ 'ਤੇ ਪੈਸਾ ਲੱਗ ਗਿਆ ਜੀ। ਇਹ ਮਸਲਾ ਹੱਲ ਹੋਣਾ ਚਾਹੀਦਾ ਜੀ ਛੇਤੀ ਤੋਂ ਛੇਤੀ।
ਮੇਰਾ ਨਾਮ ਰਾਜ ਸਿੰਘ ਆ ਜੀ, ਪਿੰਡ ਰੱਤਾ ਖੇੜਾ ਬਾਜਾ ਕੋਤਵਾਲਾ।
ਕੀ ਘਟਨਾ ਵਾਪਰੀ ਸੀ?
ਜਨਾਬ, ਇਹ ਨਾ ਡੀਸੀ ਮਾਡਲ ਦੇ ਕੋਲ ਨਾ ਕਿਤੇ ਵਾਰਦਾਤ ਨੂੰ ਅੰਜਾਮ ਦਿੱਤਾ ਇਹਨਾਂ ਦੇ ਜਿਹੜੇ ਹੈਗੇ ਆ ਕੋਈ ਲੋਫਰ ਬੰਦੇ ਹੀ ਆ ਜੀ, ਠੀਕ ਹੈ ਜੀ। ਉਹਨਾਂ ਨੇ ਉੱਥੇ ਕਿਤੇ ਪਿੱਛੋਂ ਆ ਕੇ ਇਹਨੂੰ ਫੇਟ ਮਾਰ ਕੇ ਡਿੱਗਿਆ ਆ ਤੇ ਉਦੋਂ ਬਾਅਦ ਇਹਦੇ ਤੇਜ਼ ਹਥਿਆਰਾਂ ਨਾਲ ਹਮਲਾ ਕਰਤਾ ਇਹਦੇ 'ਤੇ, ਤੇ ਬਾਅਦ 'ਚ ਇਹਦਾ ਜਿਹੜਾ ਮੋਟਰਸਾਈਕਲ ਉਹ ਵੀ ਭੰਨਤਾ ਇਹਦਾ, ਤੇ ਆ ਦੋ ਜਗ੍ਹਾ ਤੋਂ ਬਾਂਹ ਇਹਨਾਂ ਦੀ ਮਗਰੋਂ ਤੋੜੀ ਆ, ਕੋਈ ਹਥਿਆਰ ਤੇ ਹਥਿਆਰ ਨਾਲ ਤੋੜੀ ਇਹਨਾਂ ਦੀ। ਹਾਂਜੀ।
ਕੀ ਤੁਹਾਡਾ ਕੀ ਰਿਲੇਸ਼ਨ ਹੈ, ਕੀ ਲੱਗਦੇ ਤੁਹਾਡੇ?
ਆਪਣਾ ਇਹ ਕਰੀਬੀ ਰਿਸ਼ਤੇਦਾਰ ਆ ਜੀ। ਹਾਂਜੀ।
ਅੱਛਾ ਜੀ, ਤੁਹਾਨੂੰ ਕਿੰਨੇ ਟਾਈਮ ਬਾਅਦ ਪਤਾ ਲੱਗਾ ਜੀ?
ਮੈਨੂੰ ਜੀ ਜਦੋਂ ਮਗਰੋਂ ਮੁੰਡੇ ਆਏ, ਉਹਨਾਂ ਨੂੰ ਵੇਖ ਕੇ ਜਦੋਂ ਭੱਜ ਗਏ, ਉਹ ਭੱਜ ਗਏ ਤੇ ਉਹ ਮੁੰਡਿਆਂ ਨੇ ਆ ਕੇ ਇੱਥੇ ਦਾਖਲ ਕਰਵਾ ਕੇ ਬਾਅਦ 'ਚ ਮੈਨੂੰ ਫੋਨ ਕੀਤਾ ਉਹਨਾਂ ਨੇ ਵੀ ਆਹ ਤੁਹਾਡਾ ਜਿਹੜਾ ਕੋਈ ਰਿਸ਼ਤੇਦਾਰ ਆ ਉਹਨੂੰ ਇੱਥੇ ਦਾਖਲ ਕਰਵਾਇਆ ਤੇ ਉਹਦੇ ਸੱਟਾਂ ਕੋਈ ਲਾ ਗਏ ਅਣਪਛਾਤੇ ਵਿਅਕਤੀ। ਹਾਂਜੀ, ਤੇ ਬਾਅਦ 'ਚ ਚਲੋ ਸ਼ੁਕਰ ਆ ਸਾਨੂੰ ਇਹ ਆ ਵੀ ਇਹ ਤੋਂ ਦੋ ਤਿੰਨ ਬੰਦਿਆਂ ਨੂੰ ਪਛਾਣਦਾ ਆ ਜਿਹੜੇ ਕਿੱਥੋਂ ਦੇ ਆ।
ਪੁਲਿਸ ਨੂੰ ਦੱਸਿਆ ਤੁਸੀਂ?
ਪੁਲਿਸ ਨੂੰ ਜੀ ਕੰਪਲੇਂਟ ਕੀਤੀ ਹੋਈ ਆ, ਦਰਖਾਸਤ ਦਿੱਤੀ ਹੋਈ ਆ ਇੱਕ। ਹਾਂਜੀ।
ਤੇ ਪਹੁੰਚਿਆ ਕੋਈ ਇਸ ਟਾਈਮ?
ਉਹ ਨਹੀਂ, SI ਸਾਹਿਬ ਨੂੰ ਕੀਤਾ ਫੋਨ, ਉਹ ਕਹਿੰਦੇ ਬਿਆਨ ਲੈਣ ਮੈਂ ਆ ਰਿਹਾ ਆ, ਪਰ ਆਏ ਨਹੀਂ ਹਾਲੇ ਤੱਕ ਜੀ।
ਕੀ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਤੁਸੀਂ?
ਪ੍ਰਸ਼ਾਸਨ ਨੂੰ ਇਹ ਆ ਜੀ ਆਉਣ ਵਾਲੇ ਵੀ ਚਲੋ ਇਹਨਾਂ ਨੂੰ ਚੰਗੀ ਤਰ੍ਹਾਂ ਗਹਿਰਾਈ ਤੱਕ ਵੇਖਣ ਤੇ ਬਣਦੀ ਕਾਰਵਾਈ ਕਰਨ ਇਹਨਾਂ 'ਤੇ, ਤੇ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇੱਥੋਂ ਲੰਘਦੇ ਲੋਕ, ਉਹਨਾਂ ਦਾ ਵੀ ਨੁਕਸਾਨ ਕਰ ਸਕਦੇ ਆ ਜੀ ਇਹ।
ਵੀਰਪਾਲ ਜੀ।
ਕੀ ਘਟਨਾ ਵਾਪਰੀ ਜੀ?
ਜਿਹਦੇ ਬੰਦੇ ਗਲ ਪੈ ਗਏ ਲੁੱਟ ਖੋਹ ਵਾਲੇ।
ਕੀ ਲੱਗਦੇ ਕੀ ਤੁਹਾਡੇ ਜੀ?
ਮੇਰੇ ਘਰਾਂ ਵਾਲਾ ਹੈ ਜੀ।
ਤੁਹਾਨੂੰ ਕਦੋਂ ਪਤਾ ਲੱਗਾ ਸੀ?
ਮੈਨੂੰ ਜਦੋਂ ਬੰਦੇ ਚੱਕ ਕੇ ਲੈ ਕੇ ਆਏ ਨੇ, ਫਿਰ ਮੈਨੂੰ ਪਤਾ ਲੱਗਾ ਸੀ। ਉਹਨਾਂ ਫੋਨ ਕੀਤਾ ਵੀ ਤੁਹਾਡੇ ਨਾਲ ਆਹ ਗੱਲ ਬਣ ਗਈ ਹੈ ਤੇ ਵੀ ਤੁਸੀਂ ਆ ਜਾਓ। ਫਿਰ ਮੈਨੂੰ ਬਾਗ ਕੇ ਲੈ ਕੇ ਆਏ ਤੇ ਫਿਰ ਇਸ ਤਰ੍ਹਾਂ ਮੈਨੂੰ ਪਤਾ ਲੱਗਾ ਜੀ।
ਥਾਣੇ ਦਰਖਾਸਤ ਦਿੱਤੀ ਹੋਈ ਹੈ?
ਹਾਂਜੀ, ਦਿੱਤੀ ਹੋਈ ਦਰਖਾਸਤ ਸੀ, ਉਸੇ ਰਾਤ ਹੀ ਦੇ ਦਿੱਤੀ ਸੀ ਜੇ ਰਾਤ ਵੀ ਇਹ ਗੱਲ ਬਣੀ ਸੀ।
ਆਇਆ ਕੋਈ ਪ੍ਰਸ਼ਾਸਨ ਦਾ ਬੰਦਾ ਜੀ?
ਨਹੀਂ ਨਹੀਂ, ਕੋਈ ਨਹੀਂ ਆਇਆ ਜੀ।